Das Hath Ban Ke ਤੇ ਆਉਂਦੇ ਪਰਮਾਤਮਾ ਨੂੰ, ਰੰਗਲੇ ਦਿਮਾਗ ਚ ਜਗਾ ਦੇ ਨਵੀਂ ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ, ਮੈਂ ਤਾਂ ਪੜ੍ਹ ਲਏ ਬਥੇਰਾ
ਬੈਟਰੀ। ਅਲਜਬਰਾ ਜਮੈਟਰੀ।
ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ਬਾਨ ਸਿੱਖੀ, ਲੈਕ ਪ੍ਰੋਫੈਸਰਾਂ ਸਿਖਾਤੇ ਐਸੇ Babu ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ, ਅੱਜ ਨਵੀਂ ਰਚਨੀ ਪੰਜਾਬੀ ਦੀ ਸੌ ਸੌ ਪਰ ਨਾਮ ਰਚਾ ਰੰਗਲਾ ਜਹਾਨ ਜੀ ਨੇ, ਪੰਜ ਵੇਲੇ ਸੀਸ ਮੈਂ ਨਿਵਾ
ਲੈਟਰੀ। ਪਵੈਟਰੀ। ਕਰਾਂ ਸੱਚੇ ਨੂੰ ਯਾਦ।
ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਨ ਮਾਂ ਪਿਤਾ ਦਾ ਕਰਾਂ ਤੀਸਰਾ ਨੰਬਰ ਜਿਹੜਾ ਵਿੱਦਿਆ ਪੜਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ Babu ਜੀ ਖਲਾਰ ਦੇ ਫਲਾਵਰ ਦੀਵਾਨ ਵਿੱਚ ਚੁਗ ਲੈਣ
ਧੰਨਵਾਦ। ਉਸਤਾਦ। ਕਵੀ ਪ੍ਰਚਾਰਕ ਸਣਤ ਸਾਧ।
ਰੱਬ ਤੋਂ ਡਰਨ ਵਾਲੇ, ਕੋਮਲ ਚਰਨ ਵਾਲੇ, ਗੱਲ ਤੇ ਮਰਨ ਵਾਲੇ, ਦੇਸ਼ ਦੇ ਛਾਂਟਵੇਂ ਸਰੀਰ ਵਾਲੇ ਤੇ ਤਨ ਸ਼ਤੀਰ ਵਾਲੇ, ਮੋਹਣੀ ਤਸਵੀਰ ਵਾਲੇ, ਚੰਦ ਜੈਸੇ ਗੁਰੂ ਪੰਜਾਂ ਕੱਕਿਆਂ ਵਾਲੇ ਤੇ ਕਰਾਰਾਂ ਪੱਕਿਆਂ ਵਾਲੇ, ਕੰਮ ਆਣ ਥੱਕਿਆਂ ਵਾਲੇ, ਕਾਰਨ Babu ਜੀ ਸ਼ਰਮ ਵਾਲੇ, ਦੁਆਰੇ ਤੇ ਧਰਮ ਵਾਲੇ, ਪਟਣੇ ਜਰਮ ਵਾਲੇ,
ਨਰੇਸ਼ ਗੁਰ। ਫੇਸ ਗੁਰ। ਹਮੇਸ਼ ਗੁਰ। ਮੇਰੇ ਦਸ਼ਮੇਸ਼ ਗੁਰ।
ਰਾਜਧਾਨੀ ਰਾਜਾਂ ਵਾਲੇ, ਜੋੜਿਆਂ ਕੋੜਿਆਂ ਸਾਜਾਂ ਵਾਲੇ, ਚਿੱਟਿਆਂ ਚਿੱਟਿਆਂ ਬਾਜਾਂ ਵਾਲੇ, Das ਦਾ ਆਦੇਸ਼ ਉੱਚਿਆਂ ਜਕਾਰਿਆਂ ਵਾਲੇ, ਤਾਜ ਚਮਕਾਰਿਆਂ ਵਾਲੇ, ਸੋਹਣਿਆਂ ਦਲਾਰਿਆਂ ਵਾਲੇ, ਸੀਰ ਖਾ ਗਏ ਸੱਚ ਤੇ ਅੜਨ ਵਾਲੇ, ਪਾਪ ਸੇ ਲੜਨ ਵਾਲੇ, ਜੰਗ ਤੇ ਚੜਨ ਵਾਲੇ, ਹਿੰਦ ਰੱਖੀਏ Babu ਜੀ ਸ਼ਰਮ ਵਾਲੇ, ਦੁਆਰੇ ਤੇ ਧਰਮ ਵਾਲੇ, ਪਟਣੇ ਜਰਮ ਵਾਲੇ, ਮੇਰੇ ਬੜੇ ਉੱਚੇ ਸ਼ਾਨ ਵਾਲੇ, ਸੁੱਚੇ ਖਾਨਦਾਨ ਵਾਲੇ, ਤੀਰ ਤੇ ਕਮਾਨ ਵਾਲੇ, ਮਾਰਦੇ ਛੂਤ ਨੂੰ ਕੱਢਣ ਵਾਲੇ, ਮਾੜੇ ਨੂੰ ਛੱਡਣ ਵਾਲੇ, ਵੈਰੀ ਨੂੰ ਵੱਢਣ ਵਾਲੇ, ਚੱਕ ਤੇ ਛਾਤੀ ਉੱਤੇ ਬੋਰ ਵਾਲੇ, ਬੁੱਧੂ ਸ਼ਾਹ ਸੇ ਸੌਰ ਵਾਲੇ, ਤੇ ਅਨੰਦਪੁਰ ਫਿਰੇ ਦੇਸ Babu ਜੀ ਸ਼ਰਮ ਵਾਲੇ, ਦੁਆਰੇ ਤੇ ਧਰਮ ਵਾਲੇ, ਪਟਣੇ ਜਰਮ ਵਾਲੇ,
ਗੁਰ। ਕੇਸ ਗੁਰ। ਏਸ ਗੁਰ। ਦਸ਼ਮੇਸ਼ ਗੁਰ। ਮਲੇਸ਼ ਗੁਰ। ਕਲੇਸ਼ ਗੁਰ। ਪਰਦੇਸ ਗੁਰ। ਮੇਰੇ ਦਸ਼ਮੇਸ਼ ਗੁਰ।
ਸਾਰ ਸਾ ਲੰਗਣ ਚਮਕੌਰ ਚ ਖੰਗਣ ਵਾਲੇ, ਰੇਤ ਨੂੰ ਰੰਗਣ ਵਾਲੇ, ਲਾੜ ਲਾਗੇ ਸਾਕ ਤੇ ਸਕੀਰੀ ਵਾਲੇ, ਨਿੱਕੀ ਜੀ ਪਨੀਰੀ ਵਾਲੇ, ਉੱਚ ਪੀਰ ਪੀਰੀ ਵਾਲੇ, ਸੀ ਵਟਾ ਗਏ ਦੁੱਖ ਮਾਝੇ ਦੇ ਵੰਡਣ, ਟੁੱਟੀ ਸਿੱਖੀ ਨੂੰ ਗੰਢਣ ਵਾਲੇ, ਡੱਲੇ ਨੂੰ ਪੰਡਣ, ਤਲਵੰਡੀ Babu ਜੀ ਸ਼ਰਮ ਵਾਲੇ, ਦੁਆਰੇ ਤੇ ਧਰਮ ਵਾਲੇ, ਪਟਣੇ ਜਰਮ ਵਾਲੇ, ਮੇਰੇ ਦਸ਼ਮੇਸ਼ ਗੁਰ।
ਰੇਸ ਗੁਰ। ਭੇਸ ਗੁਰ। ਪਰਵੇਸ ਗੁਰ। ਕਲਗੀਧਰ।